ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਹੋਪ ਸੋ ਸਾਰੇ ਤੁਸੀਂ ਘੈਂਟ ਹੋਵੋਗੇ। Welcome back to my channel satguru dupatta, ਤੁਹਾਡਾ ਬਹੁਤ ਬਹੁਤ ਸਵਾਗਤ ਆ। ਪੇਸ਼ ਹੋਇਆ ਤੁਹਾਡੇ ਕੋਲ ਲੈ ਕੇ ਬਹੁਤ ਸੋਹਣਾ ਆਰਟੀਕਲ, ਬਹੁਤ ਸੋਹਣਾ ਗਲੇਸ ਕਾਟਨ ਦਾ ਬਹੁਤ ਪਿਆਰਾ ਸੂਟ ਲੈ ਕੇ ਆਏ ਆ। ਸਾਰੇ ਪੇਸਟਲ ਆਈਸਕ੍ਰੀਮ ਚਾਰਟ ਆਏਗਾ, ਉੱਤੇ ਨਾਲ ਬਾਜੂ ਤੇ ਵਰਕ ਆਏਗਾ, ਗਲੇ ਤੇ ਵਰਕ ਆਏਗਾ, ਘੇਰੇ ਤੇ ਵਰਕ ਆਏਗਾ। ਸੋ ਤੁਹਾਡਾ ਟਾਈਮ ਨਾ ਵੇਸਟ ਕਰਦੇ ਹੋਏ ਦਿਖਾਣੇ ਤੁਹਾਨੂੰ ਅੱਜ ਦਾ ਡਿਜ਼ਾਈਨ, ਅੱਜ ਦਾ ਆਰਟੀਕਲ ਦਿਖਾਣੇ ਆ ਜੀ। ਹਾਂਜੀ ਦੋਸਤੋ, ਦਿਖਾਣੇ ਤੁਹਾਨੂੰ ਅੱਜ ਦਾ ਪਹਿਲਾ ਡਿਜ਼ਾਈਨ, ਪਹਿਲਾ ਕਲਰ। ਚੈੱਕ ਕਰੋ ਜੀ, ਪੂਰਾ ਪਿਓਰ ਗਲੇਸ ਕਾਟਨ ਦਾ ਸੂਟ ਆ ਗਿਆ ਜੇ, ਠੀਕ ਆ ਜੀ। ਓਵਰਆਲ ਲੁੱਕ ਚੈੱਕ ਕਰੋ ਸੂਟ ਦੀ, ਬਹੁਤ ਪਿਆਰੀ ਆ ਰਹੀ ਹੈ। ਘੇਰੇ ਤੇ ਆ ਗਿਆ ਜੇ ਹੈਂਡ ਵਰਕ, ਬਹੁਤ ਸੋਹਣਾ, ਬਿਲਕੁਲ ਹੀ ਸਾਫ ਸੁਥਰਾ ਕੰਮ ਕੀਤਾ ਹੋਇਆ। ਪਿਓਰ 5 ਮੀਟਰ ਗਲੇਸ ਕਾਟਨ ਦਾ ਸੂਟ ਆਏਗਾ, ਨਾਲ ਗਲੇ ਤੇ ਵਰਕ ਆ ਗਿਆ ਜੇ, ਘੇਰੇ ਤੇ ਵਰਕ ਆ ਗਿਆ ਜੇ, ਬਾਜੂ ਤੇ ਵਰਕ ਆ ਗਿਆ ਜੇ, ਠੀਕ ਆ ਜੀ। ਪਿਓਰ ਗਲੇਸ ਕਾਟਨ ਆ, ਕੋਈ ਇਨਰ ਦੀ ਲਾਈਨਿੰਗ ਦੀ ਕੋਈ ਇਹਨੂੰ ਜ਼ਰੂਰਤ ਨਹੀਂ ਆ, ਕਿਉਂਕਿ ਤੁਹਾਨੂੰ ਪਤਾ ਸੀਜ਼ਨ ਚੱਲ ਰਿਹਾ ਸਮਰ ਦਾ, ਤੇ ਡਿਜ਼ਾਈਨਿੰਗ ਅਸੀਂ ਤੁਹਾਨੂੰ ਲਿਆ ਕੇ ਦੇ ਦੇਣੀ ਆ ਟੌਪੋ ਟੌਪ, ਠੀਕ ਆ ਜੀ। ਚੈੱਕ ਕਰੋ ਜੀ, ਨਾਲ ਆ ਗਿਆ ਜੇ ਪਿਓਰ ਮਸਲੀਨ ਕਾਟਨ ਦਾ, ਵਿਸਕੋਸ ਵਾਲੀ ਮਸਲੀਨ ਓਰੀਜਨਲ, ਲੇਸਿਸ ਵਰਕ ਦਾ ਦੁਪੱਟਾ ਜੇ, ਫੁੱਲੀ 2.5 ਮੀਟਰ ਦਾ ਦੁਪੱਟਾ ਆ ਗਿਆ ਜੇ। ਬੇਬੀ ਪਿੰਕ ਕਲਰ ਉੱਤੇ ਰਾਣੀ ਕਲਰ ਦਾ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਜੇ, ਠੀਕ ਆ ਜੀ। ਹੁਣ ਤੁਹਾਨੂੰ ਦਿਖਾਣੇ ਇਹਦੇ ਵਿੱਚ ਇਹਦੇ ਬਾਕੀ colour. Glace cotton, pure glace cotton ਦਾ ਸੂਟ ਹੈ ਜੀ, ਤੇ ਵਰਕ ਆ ਗਿਆ ਜੇ ਰਾਣੀ ਕਲਰ ਦਾ, ਥ੍ਰੈਡ ਵਰਕ ਨਾਲ ਹੈਂਡ ਵਰਕ ਕੀਤਾ ਹੋਇਆ ਜੇ। ਹੁਣ ਦਿਖਾਣੇ ਤੁਹਾਨੂੰ ਇਹਦੇ ਬਾਕੀ ਕਲਰ। ਕਲਰ ਆਣਗੇ ਬਹੁਤ ਪਿਆਰੇ, ਚਾਰ ਕਲਰ ਦਾ ਪ੍ਰੋਪਰ ਸੈੱਟ ਆਏਗਾ ਜੀ। ਪਹਿਲਾ ਦੇਖਿਆ ਤੁਸੀਂ ਬੇਬੀ ਪਿੰਕ, ਫੇਰ ਆ ਗਿਆ ਜੇ ਲਾਈਟ ਸੀ ਗ੍ਰੀਨ ਕਲਰ ਹੈਗਾ ਜੇ, ਬਹੁਤ ਸੋਹਣਾ। ਨੈਕਸਟ ਆ ਗਿਆ ਜੇ ਲੈਮਨ ਕਲਰ ਔਰ ਨਾਲ ਆ ਗਿਆ ਜੇ ਲੈਵੈਂਡਰ ਕਲਰ, ਠੀਕ ਆ ਜੀ। ਚਾਰ ਕਲਰ, ਚਾਰੋਂ ਹੀ ਟੌਪ ਦੇ ਕਲਰ ਹੈਗੇ ਜੇ, ਆਈਸਕ੍ਰੀਮ ਕਲਰ ਆਣਗੇ, baby pink, sea green, lemon ਔਰ ਲੈਵੈਂਡਰ ਕਲਰ। ਬੈਸਟ ਕਲਰ ਆ। ਗਲੇ ਤੇ ਵਰਕ ਆ, ਘੇਰੇ ਤੇ ਵਰਕ ਆ, ਬਾਜੂ ਤੇ ਵਰਕ ਆ, ਦੁਪੱਟੇ ਉੱਤੇ ਲੇਸਿਸ ਦਾ ਵਰਕ ਆ। 5 ਮੀਟਰ ਪਿਓਰ ਗਲੇਸ ਕਾਟਨ ਦਾ ਸੂਟ ਆ। ਫਿਰ ਵੀ ਕੋਈ ਕਨਫਿਊਜ਼ਨ ਹੁੰਦੀ ਹੈ, ਨੀਚੇ ਨੰਬਰ ਹਾਈਲਾਈਟ ਹੋ ਰਿਹਾ ਹੈ, ਤੁਸੀਂ ਉੱਤੇ ਕਿਸੇ ਤਰ੍ਹਾਂ ਦੀ ਕੋਈ ਡਿਟੇਲ ਪੁੱਛ ਸਕਦੇ ਆ। ਹਾਂਜੀ ਦੋਸਤੋ, ਕਿੱਦਾਂ ਦਾ ਲੱਗਾ ਡਿਜ਼ਾਈਨ? ਹੋਪ ਸੋ ਸਾਰੇ ਕਲਰ ਤੁਹਾਨੂੰ ਪਸੰਦ ਆਏ ਹੋਣਗੇ। ਇਹਦੇ ਚ ਕੋਈ ਵੀ ਕਲਰ ਜਚਿਆ ਜਾਂ ਕਿਸੇ ਦੀ ਡਿਟੇਲ ਚਾਹੀਦੀ ਹੈ, ਨੀਚੇ ਨੰਬਰ ਹਾਈਲਾਈਟ ਹੋ ਰਿਹਾ 9877731748। ਉੱਤੋਂ ਤੁਸੀਂ ਕਿਸੇ ਤਰ੍ਹਾਂ ਦੀ ਵੀ ਕੋਈ ਕੁਐਰੀ, ਕੋਈ ਕਿਸੇ ਤਰ੍ਹਾਂ ਦੀ ਡਿਟੇਲ ਚਾਹੀਦੀ ਹੈ, ਪੁੱਛ ਸਕਦੇ ਹੋ। ਔਰ ਹਾਂ, ਨੀਚੇ ਇੰਸਟਾਗ੍ਰਾਮ ਦੀ ਆਈਡੀ ਆ ਰਹੀ ਆ, ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਜਾ ਕੇ ਜਲਦੀ ਤੋਂ ਜਲਦੀ ਫੋਲੋ ਕਰ ਲਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲੈ ਕੇ ਆਨੇ ਹੋਰ ਨਵੇਂ ਡਿਜ਼ਾਈਨ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then, bye bye, take care, have a nice day. ਸਤਿ ਸ਼੍ਰੀ ਅਕਾਲ ਜੀ।